ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ।
ਹਾਂ ਵੀ ਜਪਸੀਰਤ, ਕਿਵੇਂ ਆ ਫਿਰ?
ਮੈਂ ਠੀਕ ਆ ਮਨਸੀਰਤ, ਤੂੰ ਦੱਸ।
ਯਾਰ ਜਪਸੀਰਤ, ਸਾਉਣ ਦਾ ਮਹੀਨਾ ਚੱਲ ਰਿਹਾ। ਮੇਰੇ ਮੰਮੀ ਦੱਸਦੇ ਸੀ, ਜਦੋਂ ਛੋਟੇ ਹੁੰਦੇ ਸੀ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਤੀਆਂ ਮਨਾਉਂਦੀਆਂ ਸੀ, ਸੋਹਣੇ ਸੋਹਣੇ ਸੂਟ ਪਾ ਕੇ, ਫੁਲਕਾਰੀਆਂ ਲੈ ਕੇ, ਗੁੱਤ 'ਚ ਪਰਾਂਦੀਆਂ ਪਾ ਕੇ, ਹਾਰ ਸ਼ਿੰਗਾਰ ਕਰਕੇ ਤੀਆਂ ਤੇ ਜਾਂਦੀਆਂ ਸੀ।
ਮੇਰੀ ਮੰਮੀ ਵੀ ਕਹਿੰਦੇ ਸੀਗੇ, ਉਹ ਵੀ ਤੀਆਂ ਤੇ ਖੂਬ ਗਿੱਧਾ ਪਾਉਂਦੀਆਂ ਸੀ। ਮਨਸੀਰਤ, ਆਪਾਂ ਵੀ ਤੀਆਂ ਤੇ ਜਾ ਸਕਦੇ ਹਾਂ?
ਹਾਂ ਹਾਂ, ਜਾ ਸਕਦੇ ਆ।
ਪਰ ਕਿਵੇਂ?
ਮੇਰੇ ਰਾਜਵੀਰ ਮਾਸੀ ਆਪਣੀ ਸਹੇਲੀਆਂ ਦੇ ਨਾਲ ਤੀਆਂ ਦਾ ਮੇਲਾ ਲਗਾਉਣ ਜਾ ਰਹੇ ਨੇ ਤੇ ਉੱਥੇ ਮਿਸ ਛੋਟੀ ਪੰਜਾਬਣ ਦਾ ਕੰਪੀਟੀਸ਼ਨ ਹੋਣ ਜਾ ਰਿਹਾ ਹੈ ਤੇ ਉੱਥੇ ਆਪਾਂ ਵੀ ਜਾ ਸਕਦੇ ਹਾਂ।
ਪਰ ਇਹ ਤੀਆਂ ਦਾ ਮੇਲਾ ਹੈ ਕਿੱਥੇ?
3 ਅਗਸਤ ਨੂੰ Lasalle Montreal ਦੇ ਵਿੱਚ। ਹਾਂ ਵੀ ਦੋਸਤੋ, ਜਿਨ੍ਹਾਂ ਨੇ ਵੀ ਮਿਸ ਛੋਟੀ ਪੰਜਾਬਣ ਦੇ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰਨਾ ਹੈ, ਉਹ ਅੱਜ ਹੀ ਆਪਣਾ ਨਾਮ ਰਜਿਸਟਰ ਕਰਾ ਲਓ। ਧੰਨਵਾਦ।